ਆਏ ਦਿਨ ਹੀ ਜਿਹੜੀਆਂ ਚੋਰੀਆਂ ਦੀਆਂ ਖਬਰਾਂ ਅਸੀਂ ਅਕਸਰ ਹੀ Nawanshahr Doaba YouTube channel ਤੇ ਵੀ ਲਗਾਉਂਦੇ ਰਹਿੰਦੇ ਹਾਂ। ਹੁਣ ਤੁਹਾਨੂੰ ਇੱਕ ਚੋਰੀ ਦੀ ਹੋਰ ਦੱਸਦੇ ਹਾਂ ਖਬਰ। 24 ਘੰਟੇ ਚੱਲਣ ਵਾਲੇ ਹਾਈਵੇ ਤੇ ਦੋ ਵੱਖ-ਵੱਖ ਦੁਕਾਨਾਂ ਤੇ ਹੋਈ ਬੰਗਾ ਸ਼ਹਿਰ ਦੇ ਵਿੱਚ ਚੋਰੀ। ਹੈਰਾਨੀ ਦੀ ਗੱਲ ਇੱਕ ਇਹ ਵੀ ਰਹੀ ਆ ਕਿ ਜੋ ਦੁਕਾਨਦਾਰਾਂ ਨੇ ਦਸਵੰਧ ਦੇ ਲਈ ਆਪਣਾ ਪੈਸਾ ਅਲੱਗ ਤੌਰ ਤੇ ਇੱਕ ਡੱਬੇ ਵਿੱਚ ਰੱਖਿਆ ਹੋਇਆ ਸੀ, ਚੋਰ ਉਹ ਵੀ ਪੈਸਾ ਜਿਹੜਾ ਆ ਲੈ ਕੇ ਚੋਰੀ ਕਰਕੇ ਚਲੇ ਗਏ। ਤੇ ਦੋ ਦੁਕਾਨਾਂ ਤੇ ਇਹ ਬੰਗੀ ਚੋਰੀ ਹੋਈ ਆ ਤੇ ਦੁਕਾਨਦਾਰਾਂ ਦਾ ਕਹਿਣਾ ਆ ਕਿ ਅਜਿਹੀਆਂ ਚੋਰੀਆਂ ਨੂੰ ਰੋਕਿਆ ਜਾਵੇ, ਕਿਉਂਕਿ ਦੁਕਾਨਦਾਰ ਖੂਨ ਪਸੀਨੇ ਦੀ ਜਿਹੜੀ ਹੈਗੀ ਆ ਉਹ ਮਿਹਨਤ ਕਰਦਾ ਆ ਤੇ ਦਿਨ ਭਰ ਉਹ ਪੈਸਾ ਜਿਹੜਾ ਆ ਆਪਣੇ ਪਰਿਵਾਰ ਉਸ ਨਾਲ ਆਪਣੇ ਪਰਿਵਾਰ ਨੂੰ ਪਾਲਦਾ ਆ। ਸੋ ਇਸ ਕਰਕੇ ਜਿਹੜੀ ਹੈਗੀ ਆ ਦੁਕਾਨਦਾਰਾਂ ਨੂੰ ਉਦੋਂ ਜਦੋਂ ਸਵੇਰ ਨੂੰ ਆਉਂਦੇ ਆ, ਦੇਖਦੇ ਆ ਕਿ ਚੋਰੀ ਹੋਈ ਹੁੰਦੀ ਆ, ਬੇਹੱਦ ਹੀ ਦੁੱਖ ਆਉਂਦਾ ਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ।
ਸ਼ਾਮ ਨੂੰ ਮੀਟਿੰਗ ਕਰੋ।
ਹਾਂਜੀ ਬਾਈ, ਤੁਹਾਡਾ ਨਾਮ ਕੀ ਹੈ?
ਚਰਨਜੀਤ।
ਕੀ ਹੋਇਆ ਅੱਜ ਤੁਹਾਡੇ ਇੱਥੇ?
ਚੋਰੀ ਹੋ ਗਈ।
ਕਿੰਨੇ ਵਜੇ ਰਾਤੀ ਗਏ ਸੀ?
ਰਾਤੀ 8:30 ਵਜੇ ਗਏ ਹੋਣੇ ਆ।
ਕਿੱਦਾਂ ਪਤਾ ਲੱਗਿਆ ਚੋਰੀ ਦਾ ਤੁਹਾਨੂੰ?
ਉਹ ਤਾਂ ਸਵੇਰੇ ਫੋਨ ਆਇਆ ਮੈਨੂੰ।
ਕਿਹਦਾ?
ਮੁੰਡਾ ਦੋਸਤ ਸੀਗਾ ਮੇਰਾ, ਉਹਦਾ ਫੋਨ ਆਇਆ ਸੀਗਾ।
ਕੀ ਕਹਿੰਦਾ?
ਕਹਿੰਦਾ ਤੇਰਾ ਸ਼ਟਰ ਚੱਕ ਹੋਇਆ ਆ।
ਅੱਛਾ।
ਜਦੋਂ ਆ ਕੇ ਦੇਖਿਆ ਤੇ ਇੱਕ ਹੋਰ ਦੁਕਾਨ ਦਾ ਵੀ ਸ਼ਟਰ ਚੱਕ ਹੋਇਆ ਸਾਡੇ ਨਾਲ ਹੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੀ ਦੁਕਾਨ ਦਾ?
ਨੁਕਸਾਨ ਇੱਕ ਬੈਟਰੀ ਹੈ ਨਹੀਂ ਗੀ ਇੱਥੇ, ਇੱਕ ਗੱਲੇ 'ਚ ਪੈਸੇ ਪਾਏ ਹੋਏ ਸੀ ਰੱਖੀ ਦੇ ਅਸੀਂ, ਉਹ ਹੈ ਨਹੀਂ ਗੇ।
ਅੱਛਾ, ਕਿੰਨੇ ਵਜੇ ਰਾਤੀ ਬੰਦ ਕਰਕੇ ਗਏ ਸੀ? ਕਿੰਨੇ ਵਜੇ ਗਏ ਸੀਗੇ?
ਉਹ 8:30 ਵਜੇ ਗਏ ਹੋਣੇ ਜੀ।
ਅੱਛਾ, ਤੇ ਪੁਲਿਸ ਨੂੰ ਦੱਸ ਦਿੱਤਾ ਤੁਸੀਂ?
ਆਹ ਹੁਣ ਦੱਸਿਆ ਦਾ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਕੀ ਕਹਿੰਦੀ ਪੁਲਿਸ?
ਉਹ ਕਹਿੰਦੇ ਵੀ ਕੰਪਲੇਂਟ ਦੇ ਦਿਓ ਉੱਥੇ ਲਿਖ ਕੇ।
ਬਸ ਹੋਰ ਕੁਝ ਨਹੀਂ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਤੇਰਾ?
ਉਹ 4500 ਦੀ ਬੈਟਰੀ ਆ।
ਅੱਛਾ ਜੀ।
ਬਾਕੀ ਗੱਲੇ 'ਚ ਪੈਸੇ ਸੀ, ਉਹ ਤਾਂ ਅਸੀਂ ਦੇਖੇ ਨਹੀਂ, ਜਿੱਦਾਂ ਕੱਢੀ ਦੇ ਆ ਅਸੀਂ ਬਾਬਿਆਂ ਦੇ ਨਾਂ 'ਤੇ।
ਅੱਛਾ।
ਤੇ ਉਹ ਸੀ।
ਅੱਛਾ, ਬਾਬਿਆਂ ਦੇ ਨਾਂ ਦਾ ਗੱਲਾ ਲਾਇਆ ਸੀਗਾ?
ਹਾਂਜੀ ਹਾਂਜੀ।
ਠੀਕ।
ਇਨਵਰਟਰ ਬੈਟਰਾ ਸੀ ਜੀ ਵੱਡਾ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਹਰਜਿੰਦਰਪਾਲ ਜੀ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਬਾਈਕ ਰਿਪੇਅਰ ਦਾ ਕੰਮ ਕਰਦਾ ਜੀ।
ਕੀ ਹੋਇਆ ਤੁਹਾਡੇ ਅੱਜ?
ਮੇਰੇ ਸਵੇਰੇ ਉੱਠਿਆ ਤਾਂ ਮੈਨੂੰ ਫੋਨ ਆਇਆ, ਕਹਿੰਦੇ ਸਾਡੇ ਦੁਕਾਨਾਂ ਸ਼ਟਰ ਚੱਕਿਓ ਜੀ।
ਹਾਂਜੀ।
ਨਾਲ ਦੇ ਗੁਆਂਢੀ ਦਾ।
ਹਾਂਜੀ।
ਆ ਕੇ ਦੇਖਿਆ ਤਾਂ ਇਨਵਰਟਰ ਬੈਟਰਾ ਹੈ ਨੀਗਾ, ਇਨਵਰਟਰ ਲੈ ਗਏ, ਗੱਲੇ 'ਚੋਂ ਪੈਸੇ ਲੈ ਗਏ ਜੀ।
ਅੱਛਾ, ਕਿੰਨੇ ਪੈਸੇ ਲੈ ਗਏ?
2-2.5 ਹਜ਼ਾਰ ਪੈਸਾ ਤੇਲ ਦਾ ਜੀ।
ਬੈਟਰਾ ਵੀ ਚੋਰੀ ਹੋ ਗਿਆ?
ਬੈਟਰਾ ਵੀ ਚੋਰੀ ਹੋ ਗਿਆ ਜੀ।
ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ?
ਸਾਨੂੰ ਸਵੇਰੇ ਫੋਨ ਆਇਆ ਵਾ ਜੀ।
ਰਾਤੀ ਕਿੰਨੇ ਵਜੇ ਗਏ ਸੀਗੇ?
ਹਾਂਜੀ।
ਰਾਤੀ ਕਿੰਨੇ ਵਜੇ ਗਏ ਸੀਗੇ?
ਰਾਤੀ ਅਸੀਂ 8 ਵਜੇ ਗਏ ਸੀਗੇ।
ਕਿੰਨਾ ਚਿਰ ਹੋ ਗਿਆ ਦੁਕਾਨ ਕਰਦੇ ਨੂੰ ਤੁਹਾਨੂੰ ਇੱਥੇ?
ਮੈਨੂੰ 28 ਸਾਲ ਹੋ ਗਏ ਜੀ ਦੁਕਾਨ ਕਰਦੇ ਨੂੰ।
ਤੇ ਪਹਿਲੀ ਵਾਰੀ ਹੋਇਆ ਚਾਂਸ ਕਿ ਪਹਿਲਾਂ ਵੀ?
ਮੇਰੇ ਪਹਿਲੀ ਵਾਰੀ ਹੋਇਆ ਜੀ।
ਕੀ ਕਰਦੇ ਮੰਗ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਤੋਂ ਇਹੀ ਹੈ ਵੀ ਚੋਰੀ ਹਰ 6 ਮਹੀਨੇ ਬਾਅਦ ਹੋਈ ਰਹਿੰਦੀ ਹੈ ਤੇ ਕੋਈ ਹੱਲ, ਪੱਕਾ ਹੱਲ ਹੋਣਾ ਚਾਹੀਦਾ ਜੀ।
ਟਾਰਚ ਕਿਹੜੇ ਤੇ ਲਾਏ?